ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਮਿਸਤਰੀ ਦਾ ਕੰਮ ਕਰਨਾ ਸੌਖਾ ਨਹੀਂ ਹੁੰਦਾ। ਤੁਸੀਂ ਐਂ ਦੇਖ ਲਓ, ਸਿਖਰ ਦੁਪਹਿਰਾ 1 ਵੱਜ ਗਿਆ ਹਨਾ, ਤਾਂ ਵਿਚਾਰੇ ਮਿਸਤਰੀ ਲੇਬਰ ਵਾਲੇ ਦੇਖੋ ਹਜੇ ਤੱਕ ਤਾਂ ਫਿਰਦੇ ਨੇ। ਦਿਹਾੜੀ ਵਾਰੀ ਕਹਿਣ ਲੱਗ ਜਾਂਦੇ ਲੋਕ ਬਾਹਲੀ ਆ ਦਿਹਾੜੀ, ਫਲਾਨਾ ਧਮਕਾ। ਬਾਈ ਬਾਹਲੀ ਦਿਹਾੜੀ ਨਹੀਂ ਹੈਗੀ। ਇੱਥੇ ਖੜ੍ਹ ਕੇ ਦੇਖੋ ਪੈੜਾਂ ਕਿਵੇਂ ਕੰਬਦੀਆਂ ਨੇ, ਐਂ ਹਿਲਦੀਆਂ ਨੇ। ਇਹਨਾਂ ਦੇ ਵੀ ਬੱਚੇ ਨੇ, ਰੱਬ ਨਾ ਕਰੇ ਕੱਲ੍ਹ ਨੂੰ ਕੋਈ ਹੀਮ ਕੀਮ ਹੁੰਦੀ ਆ ਹਨਾ। ਅਤੇ ਦਿਹਾੜੀ ਵਾਰੀ ਤੁਸੀਂ ਚੂੰ ਚੂੰ ਨਾ ਕਰਿਆ ਕਰੋ, ਬਾਹਲੀ ਨਹੀਂ ਹੈਗੀ। ਜੇ ਮਿਸਤਰੀ 800 ਰੁਪਏ ਦਿਹਾੜੀ ਦਿੰਦਾ, ਲੇਬਰ ਵਾਲੇ ਦੀ 600 ਜ਼ਰੂਰੀ ਹੈ ਦਿਹਾੜੀ। ਤੁਹਾਨੂੰ ਪਤਾ ਹੀ ਹੈ ਕਿੰਨੀ ਕਿੰਨੀ ਉੱਚੀਆਂ ਪੈੜਾਂ 'ਤੇ ਖੜ੍ਹਦੇ ਨੇ ਹੈ ਨਾ। ਉੱਤੋਂ ਸਿਖਰ ਦੁਪਹਿਰਾ, ਉਹ ਵੀ ਤੁਹਾਡੇ ਵਾਸਤੇ ਖੜ੍ਹਦੇ ਆ, ਕਿਉਂਕਿ ਤੁਹਾਨੂੰ ਵਧੀਆ ਘਰ ਬਣਾ ਕੇ ਦਿੰਦੇ ਨੇ, ਪਲਾਸਟਰ, ਚਿਣਾਈ, ਤਰਾਈ ਸਾਰਾ ਕੁਛ ਆਪ ਕਰਕੇ ਦਿੰਦੇ ਨੇ ਵਿਚਾਰੇ। ਅਤੇ ਇਹਨਾਂ ਤੁਸੀਂ 800 ਰੁਪਏ ਪਿੱਛੇ ਐਂ ਨਾ ਕਰਿਆ ਕਰੋ, ਕਿਉਂਕਿ ਤੁਸੀਂ ਕੋਠੀ ਦੇ ਉੱਤੇ ਤਾਂ ਲਾ ਦਿੰਦੇ ਹੋ 6 ਲੱਖ ਰੁਪਈਆ, 7 ਲੱਖ ਰੁਪਈਆ, ਨੋਰਮਲ ਗੱਲ ਆ ਗਈ ਦੋ ਕਮਰਿਆਂ 'ਤੇ ਹੈ ਨਾ। ਜੇ ਆਪਾਂ ਕੋਠੀ ਦੀ ਗੱਲ ਮੰਨ ਕੇ ਚੱਲੀਏ, 60-70 ਲੱਖ ਰੁਪਈਆ ਲੱਗਦਾ ਗਾ। ਉਹਦੇ ਵਿੱਚੋਂ ਜੇ ਤੁਸੀਂ ਲੇਬਰ ਵਾਲੇ ਦੀ ਦਿਹਾੜੀ ਦੇ ਪਿੱਛੇ ਚੂੰ ਚੂੰ ਕਰਦੇ ਹੋ, ਫਿਰ ਕੋਈ ਫਾਇਦਾ ਨਹੀਂ ਬਾਈ ਤੁਹਾਡਾ ਗੁਰੂ ਘਰਾਂ 'ਚ ਲੰਗਰ ਲਾਏ ਦਾ, ਫੋਕੀ ਵਾਹ ਵਾਹ ਲੈਣ ਦਾ ਹੈ ਨਾ। ਕਿਤੇ ਗੁਰੂ ਘਰਾਂ ਜਾ ਕੇ ਲੰਗਰ ਲਾ ਤਾ, ਕਿਤੇ ਸਬੀਲਾਂ ਲਾਤੀਆਂ, ਕਿਤੇ ਉਹ ਲਾ ਤਾ, ਕਿਤੇ ਉਹ ਲਾ ਤਾ, ਉਹਦਾ ਕੋਈ ਫਾਇਦਾ ਨਹੀਂ ਬਾਈ ਜੇ ਮਜ਼ਦੂਰ ਨਾਲ ਤੁਸੀਂ ਦਰਿਆਫਤਾਂ ਹੀ ਕਰੀ ਗਏ। ਹੱਥ ਜੋੜ ਕੇ ਬੇਨਤੀ ਆ ਬਾਈ, ਲੇਬਰ ਵਾਲੇ ਦੀ, ਮਜ਼ਦੂਰ ਮਿਸਤਰੀ ਦੀ ਹੈ ਨਾ ਦਿਹਾੜੀ ਗਰਮੀ ਸੁੱਕਣ ਤੋਂ ਪਹਿਲਾਂ ਪਹਿਲਾਂ ਦੇ ਦਿਆ ਕਰੋ। ਜੇ ਨਾ ਗਰਮੀ ਸੁੱਕਣ ਤੋਂ ਪਹਿਲਾਂ ਪਹਿਲਾਂ ਦਿਹਾੜੀ ਦਿੱਤੀ, ਐਂ ਨਹੀਂ ਪਤਾ ਫਿਰ ਮੁੜਕਾ ਗਰਮੀ ਪੂੰਝ ਲੈਣ, ਫਿਰ ਵੀ ਦੇਵੋਗੇ ਗਰਮੀ ਪੂੰਝ ਕੇ ਵੀ। ਬਾਈ ਬਣ ਕੇ ਪੈਸੇ ਦੇ ਦਿਆ ਕਰੋ ਉਹਨੇ ਪਹਿਲਾਂ ਪਹਿਲਾਂ। ਆਹ ਆ ਗਿਆ ਬਾਈ। ਹੋਰ ਬਾਈ ਕੀ ਹਾਲ ਨੇ?
ਬਹੁਤ ਵਧੀਆ ਵੀਰੇ।
ਬਾਈ ਗਰਮੀ ਕਿੰਨੀ ਕੁ ਉੱਪਰ ਆ?
ਬਾਹਲੀ ਨਜਾਇਜ਼ ਆ ਵੀਰੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਮਤਲਬ ਜਿਹੜੇ ਅੱਜ ਕੱਲ੍ਹ ਪੈਸੇ ਪੂਸੇ ਦੱਬ ਜਾਂਦੇ ਨੇ ਲੇਬਰ ਵਾਲਿਆਂ ਦੀ, ਮਜ਼ਦੂਰ ਮਿਸਤਰੀ ਦੇ?
ਲੇਬਰ ਤੇ ਮਿਸਤਰੀ ਦੀ ਦਿਹਾੜੀ ਮੁੜਕਾ ਸੁੱਕਣ ਤੋਂ ਪਹਿਲਾਂ ਪਹਿਲਾਂ ਦਿੱਤੀ ਜਾਵੇ।
ਹਾਂ, ਅੱਛਾ, ਜੇ ਮਤਲਬ ਗਰਮੀ ਸੁੱਕਣ ਤੋਂ ਪਹਿਲਾਂ ਨਾ ਦਿੱਤੀ ਫੇਰ?
ਉਹ ਨਿਕਲ ਜਾਣਗੇ ਆਪੀ ਬਈ ਆਪ।
ਅੱਛਾ, ਵੀ ਮਤਲਬ ਨੀਲੀ ਛੱਤ ਵਾਲਾ ਦੇਖਦਾ ਗਾ। ਇੱਕ ਆਹ ਮਿਸਤਰੀ ਹੁੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ, ਗਰਮੀ ਸੁੱਕਣ ਤੋਂ ਪਹਿਲਾਂ ਪਹਿਲਾਂ ਪੈਸਾ ਨਹੀਂ ਦਿੰਦਾ? ਹਾਂਜੀ,
ਭਲਾ ਕਰੇ ਰੱਬ ਉਹਦਾ।
ਕਿਵੇਂ?
ਭਲਾ ਕਰੇ ਰੱਬ ਉਹਦਾ।
ਅੱਛਾ, ਰੱਬ ਭਲਾ ਕਰੇ ਉਹਦਾ। ਹੈ ਫੇਰ ਵੀ ਤੁਸੀਂ ਮਤਲਬ ਅਸੀਸਾਂ ਹੀ ਦਿੰਦੇ ਹੋ। ਦੇਖ ਲਓ ਬਾਈ, ਮਿਸਤਰੀਆਂ ਦੀ ਸੋਚ ਤੇ ਤੁਹਾਡੀ ਸੋਚ 'ਚ ਕਿੰਨੀ ਫਰਕ ਆ ਨਾ। ਫੇਰ ਵੀ ਕਹਿੰਦੇ ਪਰਮਾਤਮਾ ਉਹਦਾ ਭਲਾ ਹੀ ਕਰੇ ਜਿਹੜਾ ਪੈਸੇ ਨਹੀਂ ਵੀ ਦਿੰਦਾ ਹੈ ਨਾ। ਚਲੋ ਬਾਈ, ਵੀਡੀਓ ਕਰ ਦਿਓ ਸ਼ੇਅਰ, ਮਿਸਤਰੀ ਤੇ ਮਜ਼ਦੂਰਾਂ ਨੂੰ ਪਿਆਰ ਕਰਨ ਵਾਲੇ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ।